Amritpal Singh ਦੇ ਚੋਣ ਜਿੱਤਣ ਤੋਂ ਬਾਅਦ ਹੁਣ ਉਸ ਦੇ ਸਾਥੀ ਵੀ ਚੋਣ ਮੈਦਾਨ ਦੇ ਵਿੱਚ ਉਤਰਦੇ ਦਿਖਾਈ ਦੇ ਰਹੇ ਨੇ। Amritpal Singh ਦੇ ਨਾਲ ਉਸ ਦੇ ਨੌਂ ਹੋਰ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਜਦੋਂ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ Amritpal Singh ਦੀ ਵੱਡੀ ਲੀਡ ਦੇ ਨਾਲ ਜਿੱਤ ਹੋਈ ਹੈ, ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਦੇ ਲਈ Amritpal Singh ਦੇ ਸਾਥੀਆਂ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਚੋਣਾਂ ਲੜਨ ਦਾ। ਜੇਕਰ ਗੱਲ ਕਰੀਏ ਗਿੱਦੜਬਾਹਾ ਹਲਕੇ ਦੀ ਤਾਂ ਇੱਥੋਂ ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ ਬਾਜੇਕੇ ਦੇ ਵੱਲੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈ। ਤਾਂ ਹੁਣ ਇੱਕ ਹੋਰ ਸੀਟ ਜੋ ਕਿ Barnala vidhansabha ਹਲਕਾ ਹੈ, ਜਿੱਥੋਂ ਮੀਤ ਹੇਅਰ ਪਹਿਲਾਂ ਦੋ ਵਾਰ ਜਿੱਤ ਚੁੱਕੇ ਨੇ ਅਤੇ ਸੰਗਰੂਰ ਸੀਟ ਤੋਂ ਲੋਕ ਸਭਾ ਦੀ ਚੋਣ ਜਿੱਤ ਕੇ ਉਹ ਇਹ ਸੀਟ ਜਿਹੜੀ ਖਾਲੀ ਕਰ ਚੁੱਕੇ ਨੇ। ਤਾਂ ਇਸ ਸੀਟ ਦੇ ਉੱਤੋਂ ਹੁਣ Amritpal Singh ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਦੇ ਅਧੀਨ ਬੰਦ kulwant Singh Rauke ਦੇ ਵੱਲੋਂ ਵੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਭਾਵ ਹੁਣ kulwant Singh Rauke ਇਸ ਵਿਧਾਨ ਸਭਾ ਹਲਕੇ ਤੋਂ ਜ਼ਿਮਨੀ ਚੋਣ ਦੇ ਵਿੱਚ ਉਮੀਦਵਾਰ ਹੋਣਗੇ। ਇਸ ਦੀ ਇੱਕ ਜਾਣਕਾਰੀ ਹੈ ਜੋ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ, ਜੋ ਉਹਨਾਂ ਦੇ ਭਰਾ ਦੱਸੇ ਜਾਂਦੇ ਨੇ ਮਹਾ ਸਿੰਘ kulwant Singh Rauke ਦੇ ਨਾਲ ਉਹਨਾਂ ਨੇ ਇਹ ਫੋਟੋ ਆ ਜਿਹੜੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਜਥੇਦਾਰ ਸ਼ਹੀਦ ਭਾਈ ਚੜ੍ਹਤ ਸਿੰਘ ਦੇ ਪੁੱਤਰ ਭਾਈ ਕੁਲਵੰਤ ਸਿੰਘ ਜੀ ਰਾਊਕੇ ਕਲਾਂ, ਜੋ ਇਸ ਟਾਈਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਸਾਮ ਦੇ ਵਿੱਚ ਐਨਐਸਏ ਲਗਾ ਕੇ ਸਰਕਾਰ ਦੁਆਰਾ ਧੱਕੇ ਨਾਲ ਬੰਦ ਕੀਤੇ ਹੋਏ ਹਨ, ਆਜ਼ਾਦ ਉਮੀਦਵਾਰ Barnala ਤੋਂ ਜ਼ਿਮਨੀ ਚੋਣ ਲੜਨ ਦਾ ਫੈਸਲਾ ਕੀਤਾ ਗਿਆ ਹੈ। ਸਮੂਹ ਸਿੱਖ ਸੰਗਤ ਭਾਈ ਕੁਲਵੰਤ ਸਿੰਘ ਜੀ ਰਾਊਕੇ ਸਾਹਿਬ ਦਾ ਸਾਥ ਦੇਵੋ ਜੀ, ਧੰਨਵਾਦ। ਤਾਂ ਇਹ ਫੋਟੋ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ, ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਐਲਾਨ ਕਰ ਦਿੱਤਾ ਗਿਆ ਹੈ ਕਿ Amritpal Singh ਦੇ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜੋ ਐਨਐਸਏ ਅਧੀਨ ਬੰਦ ਕੀਤੇ ਗਏ ਨੇ kulwant Singh Rauke, ਉਹ Barnala vidhansabha ਦੀ ਜ਼ਿਮਨੀ ਚੋਣ ਦੇ ਉਮੀਦਵਾਰ ਹੋਣਗੇ। ਇਸ ਤੋਂ ਇਲਾਵਾ ਇੱਕ ਹੋਰ ਖਬਰ ਵੀ ਸਾਹਮਣੇ ਆਈ ਸੀ ਕਿ ਜੋ ਸੀਟ ਖਾਲੀ ਹੋਈ ਹੈ ਗੁਰਦਾਸਪੁਰ ਹਲਕੇ ਤੋਂ ਲੋਕ ਸਭਾ ਚੋਣ ਜਿੱਤੇ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਵਾਲੀ ਸੀਟ ਡੇਰਾ ਬਾਬਾ ਨਾਨਕ, ਇਸ ਵਿਧਾਨ ਸਭਾ ਹਲਕੇ ਦੇ ਵਿੱਚ ਵੀ ਦੁਬਾਰਾ ਵੋਟਾਂ ਪੈਣਗੀਆਂ। ਤਾਂ ਇੱਥੋਂ ਦਲਜੀਤ ਕਲਸੀ ਜੋ ਕਿ Amritpal Singh ਦੇ ਨਾਲ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਵੀ ਚੋਣ ਲੜ ਚੁੱਕੇ ਲੜ ਸਕਦੇ ਨੇ। ਉਹਨਾਂ ਦਾ ਵੀ ਨਾਮ ਹੈ ਜਿਹੜਾ ਸਾਹਮਣੇ ਆ ਰਿਹਾ ਕਿ ਇਸ ਸੀਟ ਦੇ ਉੱਤੋਂ ਦਲਜੀਤ ਕਲਸੀ ਦੇ ਵੱਲੋਂ ਚੋਣ ਲੜੀ ਜਾਵੇਗੀ। ਦੀਪ ਸਿੱਧੂ ਦੇ ਸਾਥੀ ਅਤੇ Amritpal Singh ਦੇ ਨਾਲ ਜੇਲ੍ਹ ਦੇ ਵਿੱਚ ਬੰਦ ਦਲਜੀਤ ਕਲਸੀ ਦੇ ਚੋਣ ਲੜਨ ਦੀ ਚਰਚਾ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਤੋਂ ਸ਼ੁਰੂ ਹੋ ਗਈ ਹੈ। ਇਸ ਤੋਂ ਇਲਾਵਾ ਜੇਕਰ ਗੱਲ ਗਿੱਦੜਬਾਹਾ ਹਲਕੇ ਦੀ ਕੀਤੀ ਜਾਵੇ ਤਾਂ ਇੱਥੋਂ ਵੀ ਇੱਕ ਜੋ ਜੇਲ੍ਹ ਦੇ ਵਿੱਚ ਐਨਐਸਏ ਅਧੀਨ ਬੰਦ ਨੇ ਭਗਵੰਤ ਬਾਜੇਕੇ, ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦੇ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਇਹਨਾਂ ਉਮੀਦਵਾਰਾਂ ਬਾਰੇ ਤੁਹਾਡੀ ਜੋ ਵੀ ਰਾਏ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ। ਬਾਕੀ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।